ਜਿਸ ਪ੍ਰਾਣੀ ਉਤੇ ਪਰਮੇਸ਼ਰ ਵਾਹਿਗੁਰੂ ਦੀ ਕਿਰਪਾ ਬਣਦੀ ਹੈ, ਉਹਦਾ ਮਨ ਹੀ ਗੁਰੂ ਪਿਆਰਿਓ ਗੁਰੂ ਸ਼ਬਦ ਨਾਲ ਜੁੜਦਾ ਹੈ। ਜਿਹੜਾ ਗੁਰੂ ਦਾ ਸ਼ਬਦ ਹੈ, ਆਂਤਰਿਕ ਪ੍ਰਕਾਸ਼ ਕਰਦਾ ਹੈ, ਅਗਿਆਨਤਾ ਨੂੰ ਹਟਾ ਕੇ ਜੀਵਾਤਮਾ ਨੂੰ ਪਰਮ ਪਿਤਾ ਪਰਮਾਤਮਾ ਵਾਲੇ ਮਾਰਗ ਉੱਤੇ ਤੋਰਦਾ ਹੈ। ਕਿਉਂਕਿ ਸੋਝੀ ਪੈਂਦੀ ਹੈ ਕਿ ਪ੍ਰਾਣੀ ਤੂੰ ਆਇਓ ਲਾਹਾ ਲੈਣ, ਲਾਗਾ ਕਪੜੇ ਇਸ ਮੁਕਤੀ ਚੱਲੀ ਰੈਣ, ਰੈਣ ਗਵਾਈ ਸੋਈ ਕੈ ਦਿਵਸ ਗਵਾਇਓ, ਸੋਈ ਰੈਣ ਗਵਾਈ ਸੋਈ ਇਕ ਦਿਵਸ ਗਵਾਇਓ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਭਾਈ ਬਾਰ ਬਾਰ ਸਿਮਰਨ ਕਰੀਏ, ਧੰਨਵਾਦ ਕਰੀਏ ਮਹਾਰਾਜ ਜੀਆਂ ਦਾ, ਆਪਣੇ ਆਪ ਹੀ ਤੁਹਾਡਾ ਮਨ ਜੁੜੇਗਾ। ਜ਼ਰੂਰ ਬੈਠ ਕੇ ਸਿਮਰਨ ਨਾਲ ਜੁੜੋ, ਲਾਹਾ ਖੱਟੋ। ਜਪ ਮਨ ਸਤਿਨਾਮ ਸਦਾ ਸਤਿਨਾਮ। ਬਾਰ ਬਾਰ ਨਮਸਕਾਰ ਕਰੀਏ ਮਹਾਰਾਜ। ਹਥਲਾ ਸਮਾਂ ਜਿੰਨਾ ਕੋਈ ਲਾਹਾ ਲੈ ਲਈਏ ਓਨਾ ਹੀ ਥੋੜਾ। ਗੁਰੂ ਸਾਹਿਬ ਕਿਰਪਾ ਕਰਨ, ਆਪ ਸਹਾਈ ਹੋਣ, ਦਇਆ ਕਰਨ ਸੱਚੇ ਪਾਤਸ਼ਾਹ ਜੀ, ਕਿਰਪਾ ਕਰਨੀ, ਆਪਣਾ ਨਾਮ ਜਪਾਉਣਾ ਜੀ। ਵਾਹਿਗੁਰੂ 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 ਵਾਹਿਗੁਰੂ।